ਕੱਟ ਤੇ ਕੈਮਰੇ ਵੀ ਲੱਗੇ, ਸਭ ਕੁਝ ਓਕੇ ਆ ਜੀ। ਚਲੋ ਲੁਧਿਆਣਾ ਵਾਸੀਆਂ ਨੂੰ ਇਹ ਤਾਂ ਮੌਜ ਹੋਊ। ਇਹਨਾਂ ਦੇ ਉੱਤੇ ਲਿਖਿਆ ਜਾਊਗਾ ਡਿਪਾਰਚਰ ਜਾਂ ਉਹ ਆ, ਇੱਥੇ ਵੈਸੇ ਲਿਖਿਆ ਹੋਇਆ ਵੀ ਆ। ਹੁਣ ਹਲਵਾਰਾ, ਇੱਥੇ ਏਅਰ ਫੋਰਸ ਦਾ ਸਟੇਸ਼ਨ ਆ, ਸਭ ਨੂੰ ਪਤਾ। ਤੇ ਘਾਹ ਬੂਟੇ ਵਾਟੇ ਜਿਹੜੇ ਇਹਨਾਂ ਨੇ ਲਾਉਣੇ ਸੀ ਲਾਤੇ। ਆਪਾਂ ਬਿਲਕੁਲ airport ਦੀ ਬਿਲਡਿੰਗ ਦੇ ਉੱਤੇ ਜਿੱਥੇ ਉਹ जो यहाँ पे काम करते हैं, एमपी से काम कर रहे हैं ना?
हाँ, एमपी।
एमपी के है ना सब आप?
हाँ।
ਠੀਕ ਹੈ। ਅੱਜ ਆਪਾਂ ਤਿਆਰੀ ਖਿੱਚੀ ਆ ਜਿਹੜਾ ਲੁਧਿਆਣੇ ਦਾ ਬਣਨ ਵਾਲਾ international airport, ਜਿੱਥੇ ਆਉਣ ਵਾਲੇ ਕੁਝ ਕੁ ਸਾਲਾਂ ਦੇ ਵਿੱਚ ਜਿੰਨੀਆਂ ਫਲਾਈਟਾਂ ਨੇ ਸਾਰੀਆਂ ਇੱਥੇ ਹੀ ਆਇਆ ਕਰਨੀਆਂ ਨੇ। ਸਫ਼ਰ ਦੇ ਨਾਲ ਨਾਲ ਆਪਾਂ ਕੁਝ ਜ਼ਰੂਰੀ ਗੱਲਾਂ ਵੀ ਕਰ ਲਈਏ। 1919 ਦੇ ਵਿੱਚ ਇੰਗਲੈਂਡ ਦਾ ਜਿਹੜਾ ਪਹਿਲਾ airport ਬਣਿਆ ਸੀ। ਫਿਰ 1928 ਦੇ ਵਿੱਚ ਜਿਹੜਾ ਮੁੰਬਈ ਦੇ ਵਿੱਚ ਜੂਹੂ ਐਰੋਡਰੋਮ ਦੇ ਨਾਂ 'ਤੇ airport ਬਣਿਆ ਸੀ। ਫਿਰ ਉਹਨੂੰ ਟਾਟਾ ਨੇ, ਟਾਟਾ airline ਸੀਗੀ, ਟਾਟਾ airline ਤੋਂ ਬਾਅਦ ਬਣ ਗਈ ਏਅਰ ਇੰਡੀਆ। ਅਤੇ ਜਿਹੜਾ 1962 ਦੇ ਵਿੱਚ ਦਿੱਲੀ ਦੇ ਵਿੱਚ airport ਬਣਿਆ, ਇੰਦਰਾ ਗਾਂਧੀ international airport. ਅਤੇ ਜਿਹੜੇ ਟੋਟਲ airport ਆ ਆਪਣੇ ਇੰਡੀਆ ਦੇ, ਉਹ 34 airport ਆ ਜਿਹੜੇ ਇੰਟਰਨੈਸ਼ਨਲ ਆ। ਅਤੇ 1942 ਦੇ ਵਿੱਚ ਯਾਨੀ ਕਿ ਛਤਰਪਤੀ ਜਿਹੜਾ ਵਾ international airport ਚਾਲੂ ਹੋਇਆ। ਅਤੇ ਇਸ airport ਦੇ ਉੱਤੇ ਜੇ ਤਾਂ ਰਨਵੇ ਹੈਗਾ ਤੁਹਾਡਾ 10,000 ਫੁੱਟ, ਮਤਲਬ ਇਹ ਆ ਗਿਆ ਜੀ ਕਾਲਜ sudhar ਦਾ ਮਸ਼ਹੂਰ ਕਾਲਜ ਆ, ਇੱਥੋਂ ਬੜੇ ਅਫਸਰ ਬਣੇ ਆ, ਅੰਗਰੇਜ਼ਾਂ ਦੇ ਵੇਲੇ ਦਾ ਇਹ ਕਾਲਜ ਆ, GHG college, Shri Guru Hargobind Sahib college. ਅਤੇ ਇਹ sudhar ਦੀ ਜਿਹੜੀ ਨਹਿਰ ਆ, ਨਹਿਰ ਆਪਾਂ ਕ੍ਰੋਸ ਕਰਨ ਲੱਗੇ ਹਾਂ। ਇਹ ਉਹੀ ਨਹਿਰ ਆ ਜਿਹੜੀ ਦੋਰਾਹੇ ਤੋਂ ਤਿੰਨ ਨਹਿਰਾਂ ਫਟਦੀਆਂ ਨੇ, ਉਹਨਾਂ 'ਚੋਂ ਇੱਕ ਨਹਿਰ ਆ ਜਿਹੜੀ ਇਹ ਆ। ਇਸ ਨਹਿਰ ਦੇ ਉੱਤੇ ਫਲਾਈ ਸਾਹਿਬ ਵੀ ਆਉਂਦੇ ਆ, ਗੁਰਦੁਆਰਾ ਸਾਹਿਬ ਆਲਮਗੀਰ ਦੇ ਕੋਲੇ ਇਹ ਨਹਿਰ ਨਿਕਲ ਜਾਂਦੀ ਆ। ਇਸ ਆਪਣੇ ਰਾਈਟ ਸਾਈਡ 'ਤੇ ਅਤੇ ਲੈਫਟ ਸਾਈਡ ਦੇ ਉੱਤੇ ਏਅਰ ਫੋਰਸ ਸਟੇਸ਼ਨ ਆ। ਏਅਰ ਫੋਰਸ ਦੀਆਂ ਹੀ ਬਿਲਡਿੰਗਾਂ ਨੇ ਇੱਥੇ ਜ਼ਿਆਦਾਤਰ, ਕੁਝ ਕੁ ਹੈਗੀਆਂ ਸਿਵਲ ਦੀਆਂ, ਬਾਕੀ ਏਅਰ ਫੋਰਸ ਦੀਆਂ ਬਿਲਡਿੰਗਾਂ ਨੇ। ਅਤੇ ਸਾਨੂੰ ਮਾਣ ਆ ਸਾਡੀ ਏਅਰ ਫੋਰਸ ਦੇ ਉੱਤੇ। ਸਭ ਤੋਂ ਵੱਧ ਜਿਹੜੀਆਂ ਪਾਵਰਾਂ ਹੁੰਦੀਆਂ ਏਅਰ ਫੋਰਸ ਕੋਲੇ ਹੁੰਦੀਆਂ, ਇਹ ਦੂਰ ਦੀ ਲੜਾਈ ਜਾ ਕੇ ਲੜ ਸਕਦੀਆਂ ਨੇ। ਅਤੇ ਆਪਣੇ ਜਿਹੜੇ ਥਲ ਸੈਨਾ ਵਾ ਉਹਨਾਂ ਵਾਸਤੇ ਵੀ ਇਹ ਰਸਤਾ ਕਲੀਅਰ ਕਰਦੀਆਂ ਨੇ। ਅਤੇ ਸਮੁੰਦਰ ਦੇ ਵਿੱਚ ਵੀ ਜਿਹੜੀ ਗਸ਼ਤ ਕਰਦੇ ਆ, ਆਪਣਾ ਜਿਹੜਾ INS Vikrant ਆ, ਉਹਦੇ ਉੱਤੇ ਵੀ ਏਅਰ ਫੋਰਸ ਤਾਇਨਾਤ ਆ। ਇੱਥੇ ਪਿੱਛੇ ਬੋਰਡ ਲੱਗਿਆ ਸੀ ਅੰਤਰਰਾਸ਼ਟਰੀ ਹਵਾਈ ਅੱਡਾ ਹਲਵਾਰਾ। ਅਤੇ ਇਹ ਰਸਤਾ ਜਿਹੜਾ ਵਾ ਉਹ ਇਹ airport ਵੱਲ ਨੂੰ ਜਾ ਰਿਹਾ ਵਾ। ਅਤੇ ਅੱਗੇ ਜਾ ਕੇ ਵੀ ਜਿਉਂ-ਜਿਉਂ ਇਹ airport ਡਿਵੈਲਪ ਹੋਊਗਾ, ਤਿਉਂ-ਤਿਉਂ ਇਹਦੇ ਆਲੇ ਦੁਆਲੇ ਪਾਰਕ, ਦੁਕਾਨਾਂ, ਹੋਟਲ, ਹੌਲੀ ਹੌਲੀ ਜਿਹੜਾ ਇਨਫਰਾਸਟਰਕਚਰ ਆ ਡਿਵੈਲਪ ਹੋਊਗਾ। ਅਤੇ ਇਹ ਜਿਹੜੀ ਜ਼ਮੀਨ ਆ, ਇਹ ਹਲਵਾਰੇ ਦੀ ਅਤੇ ਐਤੀਆਣਾ ਪਿੰਡ ਆ ਇੱਕ, ਉਹਦੀ ਜ਼ਮੀਨ ਆ। ਅਤੇ ਐਤੀਆਣੇ ਵਾਲਿਆਂ ਨੇ ਇੱਥੇ ਬੋਰਡ ਵੀ ਲਾਇਆ ਹੋਇਆ ਕਿ airport ਵਾਸਤੇ ਅਸੀਂ ਸਵਾਗਤ ਕਰਦੇ ਹਾਂ। ਆਪਾਂ ਦੇਖੀਏ ਬਣਤਰ airport ਦੀ। ਇੱਥੋਂ ਆਪਣੀ ਐਂਟਰੀ ਹੋਣੀ ਆ। ਇੱਥੇ ਫਿਰ ਦਰਖਤ ਰੁਖਤ ਲਾ ਦੇਣਗੇ, ਕੋਈ ਵਧੀਆ ਚੀਜ਼ ਕਰ ਦੇਣਗੇ। ਤੇ ਇੱਥੇ ਲੇਬਰ ਕੰਮ ਕਰਦੀ ਪਈ ਆ, ਕੰਮ ਤਾਂ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਵਾ। ਦੇਖਦੇ ਆ। जो यहाँ पे काम करते हैं, एमपी से काम कर रहे हैं ना?
हाँ, एमपी।
एमपी के हैं ना सब आप?
हाँ।
ठीक है। क्या नाम है ठेकेदार साहब का?
मालूम नहीं जी, अभी हम 2-4 दिन भए जब हैं?
सरदार है? सरदार? सरदार है?
हाँ।
ਠੀਕ ਹੈ। ਇਹ ਉਹ ਰਸਤਾ ਜਿਹਦੇ ਵਿੱਚ ਦੀ ਆਪਾਂ ਐਂਟਰ ਹੋਇਆ ਕਰਨਾ, ਕਾਰਾਂ ਇੱਧਰ ਦੀ ਜਾਇਆ ਕਰਨਗੀਆਂ। ਤੇ airport ਨੂੰ ਇਹਨਾਂ ਨੇ ਬਾਉਂਡਰੀ ਬਣਾ ਲਈ ਸਾਰੀ। ਤੇ ਅੱਗੇ ਦੇਖਦੇ ਹਾਂ ਹੋਰ ਕੀ ਕੁਝ ਬਣਿਆ ਵਾ। ਬਸ ਇੱਦਾਂ ਹੀ ਰੱਖ। ਇਹ ਸਾਰਾ ਏਰੀਆ ਇੱਧਰਲੇ ਪਾਸੇ ਪਾਰਕ ਬਣਾਉਣਗੇ, ਕੁਝ ਏਰੀਆ ਪਾਰਕਿੰਗ ਦਾ ਹੋਊਗਾ। ਤੇ ਉਹ ਸਾਹਮਣੇ ਬਣਿਆ ਆ ਰਿਹਾ ਇੱਕ ਵੱਡਾ ਸਾਰਾ ਬਿਲਡਿੰਗ ਬਣੀ ਆ, ਉਹਦੇ ਵਿੱਚ ਅਰਾਈਵਲ ਤੇ ਡਿਪਾਰਚਰ ਦੇ ਦੋਨੇ ਹੋਣਗੇ। ਹਜੇ ਬਿਲਡਿੰਗ ਛੋਟੀ ਆ, ਪਰ ਨਾਲ ਦੀ ਨਾਲ ਕੰਮ ਚੱਲ ਰਿਹਾ। ਇਹ ਨਹੀਂ ਹੈਗਾ ਵੀ ਮਜ਼ਾਕ ਨਹੀਂ ਹੈਗਾ ਕਿ ਕੰਮ ਸ਼ੁਰੂ ਨਹੀਂ ਹੋਇਆ ਜਾਂ ਅਜੇ ਤੱਕ airport ਬਣਨਾ ਸ਼ੁਰੂ ਨਹੀਂ ਹੋਇਆ। ਸਾਰਾ ਤਕਰੀਬਨ ਸੜਕਾਂ ਸੁੜਕਾਂ ਬਣ ਗਈਆਂ, ਬੂਟੇ ਬਾਟੇ ਲੱਗ ਗਏ, ਜਿਹੜੇ ਵੱਡੇ ਦਰਖਤ ਆ ਉਹ ਲਾ ਚੁੱਕੇ ਨੇ, ਇਹ ਕੁਝ ਕੁ ਲਾਉਣਗੇ ਹੌਲੀ ਹੌਲੀ। ਅਤੇ ਜਿਹੜਾ ਰਨਵੇ ਆ, ਰਨਵੇ ਵਾਸਤੇ 1.5 ਕਿਲੋਮੀਟਰ ਤੋਂ 3 ਕਿਲੋਮੀਟਰ ਏਰੀਆ ਚਾਹੀਦਾ ਸੜਕ ਜਿਹਦੇ ਉੱਤੇ ਜਹਾਜ਼ ਉਤਰਨਾ। ਇਹ ਰਾਈਟ ਸਾਈਡ ਦੇ ਉੱਤੇ ਪਾਰਕਿੰਗ ਏਰੀਆ ਆ ਗਿਆ। ਆਹ ਦੇਖੋ, ਪਾਰਕ ਬਣਾਤਾ ਛੋਟਾ ਜਿਹਾ ਇੱਕ, ਅਤੇ ਇਹਦੇ ਵਿੱਚ ਬੂਟੇ ਬਾਟੇ ਲਾਤੇ। ਅਤੇ ਉਸ ਵਾਸਤੇ ਜਿਹੜਾ ਜਹਾਜ਼ ਕਹਿ ਲਓ ਵੀ 3 ਕਿਲੋਮੀਟਰ ਦਾ ਜੇ ਰਨਵੇ ਆ ਤਾਂ ਉਹਦੇ 'ਤੇ ਵੱਡਾ ਜਹਾਜ਼ ਉਤਰ ਸਕਦਾ। ਅਤੇ ਰਨਵੇ ਜਹਾਜ਼ ਦਾ ਵੀ ਕਈ ਟਨ ਭਾਰ ਹੁੰਦਾ, ਕਈ ਸੌ ਟਨਾਂ ਦੇ ਵਿੱਚ ਭਾਰ ਹੁੰਦਾ। ਇਸ ਕਰਕੇ ਜਿਹੜਾ ਰਨਵੇ ਬਣਾਇਆ ਜਾਂਦਾ ਉਹ ਵੀ ਫੁੱਟ 2 ਫੁੱਟ ਥੱਲੇ ਤੋੜ ਕੇ ਬਣਾਇਆ ਜਾਂਦਾ।
ਇਹਨਾਂ ਦੇ ਉੱਤੇ ਲਿਖਿਆ ਜਾਊਗਾ ਡਿਪਾਰਚਰ ਜਾਂ ਉਹ ਆ। ਇੱਥੇ ਵੈਸੇ ਲਿਖਿਆ ਹੋਇਆ ਵੀ ਦਰਵਾਜ਼ਾ ਬੰਦ ਹੈ, ਦਰਵਾਜ਼ਾ ਨਾ ਖੋਲ੍ਹੇ, door is close, please do not open. ਇਹਦੇ ਅੰਦਰ ਕੀ ਆ? ਅੰਦਰ ਹਜੇ ਏਸੀ ਉਸੀ ਲੱਗ ਗਏ ਆ। ਤੇ ਇੱਧਰ ਦੇਖਦੇ ਆ, ਆਹ ਆਪਣੀ ਕਾਰ ਖੜੀ ਆ ਤੇ ਉੱਪਰ ਇਦਾਂ ਦੀ ਛੱਤ ਆ airport ਦੀ। ਤੇ ਪਿਛਲੇ ਪਾਸੇ ਜਿਹੜੇ ਪਲੇਨ ਆ ਉਹ ਪਾਰਕ ਹੋਣਗੇ ਤੇ ਇੱਥੋਂ ਦੀ ਐਂਟਰੀ ਹੋਊਗੀ। ਮਗਰਲੇ ਗੇਟ ਤੋਂ ਬੱਸ ਲੈਣ ਆਊਗੀ ਬੰਦਿਆਂ ਨੂੰ ਤੇ ਉਹ ਬੱਸ ਜਿਹੜੀ ਆ ਉੱਥੇ ਜਹਾਜ਼ ਤੱਕ ਛੱਡਿਆ ਕਰੂ, ਕਿਉਂਕਿ ਇਹਦੇ ਵਿੱਚ ਹਜੇ ਉਹ ਐਪਰਨ ਨਹੀਂ ਬਣੇ। ਜਾਣੀ ਕਿ ਐਪਰਨ ਤਾਂ ਕਹਿੰਦੇ ਆ ਵੀ ਐਪਰਨ ਬਣ ਗਿਆ, ਪਰ ਉਹ ਨਹੀਂ ਬਣਿਆ ਜਿਹੜੀਆਂ ਲਿਫਟਾਂ ਲੱਗੀਆਂ ਹੁੰਦੀਆਂ। ਉਹ ਸਾਹਮਣੇ ਬੈਗੇਜ ਕਲੇਮ ਕਰਨ ਲਈ ਬੈਲਟ ਲੱਗੀ ਹੋਈ ਆ। ਉਹ ਪਿਛਲੇ ਗੇਟ ਥਾਣੀ, ਜਾਣੀ ਕਿ ਜੇ ਕੋਈ ਆਊਗਾ ਤਾਂ ਉਹ ਪਰਲੇ ਪਾਸੇ ਚਲੇ ਜਾਊ ਚੈਕਿੰਗ ਕਰਾ ਕੇ ਤੇ ਇੱਧਰ ਆ ਜਾਊਗਾ। ਇਹ airport ਆ ਲੁਧਿਆਣੇ ਦਾ, ਪਹਿਲੀ ਝਲਕੀ ਤੇ ਪਹਿਲਾ airport. ਇਹ ਨਹੀਂ ਹੈਗਾ ਵੀ ਕੰਮ ਵੱਡੇ ਵੱਡੇ ਪਾਈਪ ਪੈ ਗਏ ਆ, ਸਾਰਾ ਕੁਝ ਪੈ ਗਿਆ। ਤੇ ਇੱਧਰਲੇ ਪਾਸੇ ਦੇਖਦੇ ਹਾਂ ਆਪਾਂ ਕੀ ਆ। ਆਹ ਲੈ ਏਸੀ ਉਸੀ ਸਾਰਾ ਕੁਝ ਲੱਗ ਗਿਆ, ਸਾਰੀ ਬਿਲਡਿੰਗ ਬਣ ਗਈ। ਉਹ ਮੋਟਰਸਾਈਕਲ ਵੀ ਖੜਾ ਕਿਸੇ ਦਾ, ਉੱਧਰ ਵੀ ਖੜਾ, ਕੋਈ ਬੰਦਾ ਟੱਕਰ ਜੇ ਆਪਾਂ ਨੂੰ, ਫਿਰ ਆਪਾਂ ਅੰਦਰ ਜਾ ਸਕਦੇ ਹਾਂ। ਇਹ ਤਾਂ ਆਪਾਂ ਬਣਾ ਲਿਆ ਹੈ ਨਹੀਂ ਕੋਈ। ਮੌਸਮ ਬੜਾ ਸੋਹਣਾ, ਹਜੇ ਤਾਂ ਮਿੱਟੀ ਧੂੜ ਪਈ ਹੋਈ ਆ, ਮਿੱਟੀ ਪਈ ਹੋਈ ਆ। ਏਅਰ ਆ ਵੀ ਲਾਗੇ ਜਿਹੜੇ ਫਾਇਰ ਬ੍ਰਿਗੇਡ ਦੇ ਵੱਲੋਂ ਵੀ ਆ ਪਾਣੀ ਦਾ ਜਿਹੜੇ ਆ ਇਹ ਵੀ ਪਾਈਪ ਪੂਈਪ ਕੱਟ ਤੇ ਕੈਮਰੇ ਵੀ ਲੱਗੇ, ਸਭ ਕੁਝ ਓਕੇ ਆ ਜੀ। ਚਲੋ ਲੁਧਿਆਣਾ ਵਾਸੀਆਂ ਨੂੰ ਇਹ ਤਾਂ ਮੌਜ ਹੋਊ। ਏਅਰ ਕੰਡੀਸ਼ਨ ਆ ਦੇਖੋ ਕਿਵੇਂ ਨਵੇਂ ਨਵੇਂ ਲਿਆ ਕੇ ਕਿੱਡੇ ਕਿੱਡੇ ਫਿੱਟ ਕਰਤੇ ਆ। ਇਹ ਆ ਜਿਹੜੀ ਪਿੱਛੇ ਰੋਡ ਜਾ ਰਹੀ ਆ,
ਇਸ ਰੋਡ 'ਤੇ ਬੱਸ ਆਊਗੀ, ਫਿਰ ਬੱਸ ਦੇ ਵਿੱਚ ਬਿਠਾ ਕੇ ਲੈ ਕੇ ਜਾਇਆ ਜਾਊਗਾ। ਫਿਰ ਜਿੱਥੇ ਜਹਾਜ਼ ਪਾਰਕ ਕੀਤਾ ਹੋਇਆ ਅਤੇ ਉੱਥੇ ਲਿਜਾ ਕੇ ਛੱਡ ਦਿੱਤਾ ਜਾਊਗਾ। ਆਪਾਂ ਕੋਸ਼ਿਸ਼ ਕਰਦੇ ਹਾਂ ਅੰਦਰ ਜਾਣ ਦੀ, ਅਤੇ ਕੋਸ਼ਿਸ਼ ਕਿਉਂ, ਪੱਕਾ ਹੀ ਆ ਵੀ ਆਪਾਂ ਅੰਦਰ ਚੱਲਦੇ ਹਾਂ, ਅੰਦਰਲੇ ਪਾਸਿਓਂ ਵੀ ਆਪਾਂ ਦੇਖ ਕੇ ਆਈਏ। ਬਾਕੀ ਸਿਕਿਉਰਿਟੀ ਰੀਜ਼ਨ ਕਰਕੇ ਕਈ ਜਗ੍ਹਾ 'ਤੇ ਆਪਾਂ ਵੀਡੀਓ ਸ਼ੂਟ ਨਹੀਂ ਕੀਤੀ, ਇਹ ਵੀ ਕੋਈ ਕਾਰਨ ਸੀਗਾ ਅਤੇ ਉਹਦੇ ਬਾਰੇ ਵੀ ਆਪਾਂ ਗੱਲ ਕਰਦੇ ਹਾਂ। ਇਹ airport ਦਾ ਫਰੰਟ ਵਾਲਾ ਹਿੱਸਾ ਅਤੇ ਪਿੱਛੇ ਜਿਹੜਾ ਸੀ ਉਹ ਅੰਦਰਲਾ ਹਿੱਸਾ ਸੀ ਕਿ ਜਿਹੜੀ ਆਮ ਪਬਲਿਕ ਆ ਉਹ ਅੰਦਰ ਨਹੀਂ ਜਾ ਸਕਦੀ। ਅਤੇ ਹੁਣ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਇਸ ਜਗ੍ਹਾ 'ਤੇ ਵਿੱਚ ਪਿੱਛੇ ਚੱਲਿਆ ਜਾਵੇ, ਆਪਾਂ ਦੇਖਿਆ ਜਾਵੇ ਕਿ ਬੱਸ ਆਪਾਂ ਹੁਣ airport ਦੇ ਪਿਛਲੀ ਸਾਈਡ ਆ ਗਏ ਹਾਂ। ਇੱਥੇ ਬੱਸ ਖੜ੍ਹਿਆ ਕਰੂਗੀ, ਬੱਸ ਦੇ ਵਿੱਚ ਬਿਠਾ ਕੇ ਲੈ ਕੇ ਜਾਇਆ ਕਰੂਗਾ, ਲੈ ਕੇ ਜਾਣਗੇ। ਅਤੇ ਬਾਕੀ airport ਦੇ ਉੱਤੇ ਸਹੂਲਤਾਂ ਜਿਹੜੀਆਂ ਹੁੰਦੀਆਂ ਵੀ ਕਿਹੜਾ ਜਹਾਜ਼ ਇੱਥੇ ਉਤਰ ਸਕਦਾ, ਕਿਹੜਾ ਨਹੀਂ ਉਤਰ ਸਕਦਾ, ਇਹਦਾ ਰਨਵੇ ਕਿੰਨਾ ਲੰਮਾ ਵਾ ਅਤੇ ਇਹਦੇ ਵਿੱਚ ਕਹਿ ਲਓ ਵੀ ਸਹੂਲਤਾਂ ਕਿਹੜੀਆਂ ਕਿਹੜੀਆਂ ਨੇ, ਪਾਰਕਿੰਗ ਦੀ ਸਹੂਲਤ ਹੋਣੀ ਚਾਹੀਦੀ ਆ, ਤੇਲ ਦੀ ਸਹੂਲਤ ਹੋਣੀ ਚਾਹੀਦੀ ਆ ਵੀ ਤੇਲ ਪੈ ਜਾਵੇ। ਫਿਰ ਇੱਥੇ ਰਾਤ ਨੂੰ ਉਤਰਨ ਵਾਲੀ ਸਹੂਲਤ ਹਜੇ ਨਹੀਂ ਹੋਣੀ, ਤਾਜ਼ੀ ਤਾਜ਼ੀ ਤਾਂ ਨਹੀਂ ਹੋਣੀ। ਫਿਰ ਇੱਥੇ ਹੋਰ ਵੀ ਕਈ ਚੀਜ਼ਾਂ ਨੇ ਜਿਹੜੀਆਂ ਵੀ ਸਫਾਈ ਦਾ, ਫਿਰ ਨੇੜੇ ਤੇੜੇ ਜਿਵੇਂ ਕੋਈ ਸਟਾਫ ਆ ਜਿਹੜਾ airport ਵਾਲਿਆਂ ਦਾ ਕੋਈ ਸਟਾਫ ਆ, ਉਹਨਾਂ ਵਾਸਤੇ ਰਿਹਾਇਸ਼, airline ਵਾਸਤੇ ਰਿਹਾਇਸ਼, ਕਿਉਂਕਿ ਸਭ ਤੋਂ ਨੇੜੇ ਜਿਹੜਾ ਵਧੀਆ ਹੋਟਲ ਪੈਣੇ ਆ ਉਹ ਪੈਣੇ ਆ ਲੁਧਿਆਣੇ ਜਾ ਕੇ। ਹੁਣ ਆਪਾਂ ਚੱਲ ਪਏ airport ਦੇ ਅੰਦਰਲੇ ਪਾਸਿਓਂ ਜਿੱਥੇ ਜਾ ਕੇ ਜਹਾਜ਼ ਪਾਰਕ ਹੋਣਾ ਵਾ, ਅਤੇ ਉਸ ਤੋਂ ਬਾਅਦ ਰਨਵੇ ਆ ਜਿਹੜਾ ਉਹ ਅੱਗੇ ਆ। ਫਿਰ ਇਹਨਾਂ ਦੇ ਥੱਲੇ ਟੈਂਕਰ ਵੀ ਹੁੰਦੇ ਆ ਕਿ ਤੇਲ ਭਰਨਾ ਜਹਾਜ਼ਾਂ ਦੇ ਵਿੱਚ, ਅਤੇ ਇਹਨਾਂ ਨੂੰ ਬਿਜਲੀ ਦੀ ਵੀ ਸਪਲਾਈ ਦੇਣੀ ਪੈਂਦੀ ਹੈ, ਕਿਉਂਕਿ ਜਦੋਂ ਜਹਾਜ਼ ਖੜ੍ਹਦਾ ਵਾ ਉਹਨੂੰ ਨਿਰੰਤਰ ਥੱਲਿਓਂ ਬਾਹਰਲੇ ਪਾਸਿਓਂ ਬਿਜਲੀ ਦੇਣੀ ਪੈਂਦੀ ਆ ਲਾਈਟਾਂ ਵਾਸਤੇ ਅਤੇ ਜਾਂ ਫਿਰ ਅੰਦਰ ਏਅਰ ਕੰਡੀਸ਼ਨ ਵਾਸਤੇ। ਵੈਸੇ ਇਹ ਜਹਾਜ਼ ਦੇ ਵਿੱਚ ਹੁੰਦਾ ਵਾ APU ਜਿਹੜਾ ਜਨਰੇਟਰ ਆ, ਪਰ ਉਹ ਤੇਲ ਬਹੁਤ ਪੀਂਦਾ ਅਤੇ ਖੜਕਾ ਵੀ ਹੁੰਦਾ, ਇਸ ਕਰਕੇ ਅੰਦਰਲੇ ਪਾਸਿਓਂ ਨਹੀਂ। ਇਹ ਸਾਰਾ ਜਿਹੜਾ ਏਰੀਏ ਦੇ ਵਿੱਚ ਆਪਾਂ ਫਿਰ ਰਹੇ ਹਾਂ, ਇਹ ਏਰੀਆ ਜਿਹੜਾ ਹੈਗਾ ਇਹਨੂੰ ਜਹਾਜ਼ਾਂ ਦਾ ਐਪਰਨ ਵੀ ਕਿਹਾ ਜਾਂਦਾ ਇਹਨਾਂ ਦੀ ਭਾਸ਼ਾ ਦੇ ਵਿੱਚ। ਇੱਥੇ ਜਹਾਜ਼ ਲੱਗਿਆ ਕਰਨਗੇ, ਪਰ ਇੱਥੇ ਹਜੇ ਉਹ ਲੱਗੀਆਂ ਨਹੀਂ ਟਨਲਜ਼ ਜਿਹੜੀਆਂ ਜਹਾਜ਼ ਦੇ ਵਿੱਚੋਂ ਬੰਦੇ ਨੂੰ ਬਾਹਰੋਂ ਬਾਹਰ ਲਿਆਉਂਦੀਆਂ ਨੇ, ਉਹ ਨਹੀਂ ਲੱਗੀਆਂ। ਇੱਥੇ ਤੱਕ ਸੇਵਾਵਾਂ ਲੈਣ ਲਈ ਸਾਨੂੰ ਬੱਸ 'ਚ ਜਾਣਾ ਪੈਣਾ। ਜਦੋਂ airport ਚੱਲ ਪਿਆ ਫਿਰ ਇੱਥੇ ਸਿਕਿਉਰਿਟੀ ਦੀਆਂ ਜਿਹੜੀਆਂ ਟੀਮਾਂ ਨੇ ਆ ਜਾਣਾ, ITBP, CRPFF ਅਤੇ CIS, ਹੋਰ ਕਈ ਇੱਦਾਂ ਦੀਆਂ ਟੁਕੜੀਆਂ ਨੇ ਜਿਨ੍ਹਾਂ ਨੇ ਇੱਥੇ ਆ ਜਾਣਾ, ਇੱਥੇ ਬੰਦੇ ਨੂੰ ਕੁਸਕਣ ਨਹੀਂ ਦੇਣਾ। ਅਤੇ ਇਹ ਮੈਨੂੰ ਲੱਗਦਾ ਸਾਡੇ ਵਾਸਤੇ ਵੀ ਇਹ ਲਾਸਟ ਵੀਡੀਓ ਹੋਊਗੀ ਕਿ ਇੰਨੀ ਆਜ਼ਾਦੀ ਨਾਲ ਇੱਥੇ ਜਾ ਕੇ ਇਸ ਜਗ੍ਹਾ ਨੂੰ ਐਕਸਪਲੋਰ ਕਰਨ ਦਾ ਜਿਹੜਾ ਮੌਕਾ ਵਾ, ਇਹ ਇਸ ਤੋਂ ਬਾਅਦ ਬੜਾ ਔਖਾ ਮਿਲਣਾ। ਇਹ ਸਾਰਾ ਪਾਰਕਿੰਗ ਏਰੀਆ ਕਾਰ 'ਚ ਬੈਠਿਆਂ ਨੂੰ ਛੋਟਾ ਲੱਗਦਾ ਸੀ, ਪਰ ਇੱਦਾਂ ਥੱਲੇ ਉਤਰ ਕੇ ਸਾਨੂੰ ਲੱਗਦਾ ਕਿ ਕਾਫੀ ਏਰੀਆ ਜਗ੍ਹਾ ਜਿਹੜੀ ਪਾਰਕਿੰਗ ਵਾਸਤੇ ਆ। ਘੱਟੋ ਘੱਟ ਨਹੀਂ ਇੱਥੇ 200 ਗੱਡੀਆਂ ਖੜ੍ਹ ਸਕਦੀਆਂ ਨੇ।
ਹੋਰ ਸਭ ਠੀਕ ਹੋ? ਮੱਧ ਪ੍ਰਦੇਸ਼ ਵਾਲੇ ਹੋ, ਐਮਪੀ ਵਾਲੇ ਹੋ ਨਾ? ਸਾਰੇ ਐਮਪੀ ਆ ਨਾ? ਹਾਂ ਹਾਂ ਹਾਂ। ਚਲੋ ਆ ਬਾਏ ਕਰ ਦਿਓ ਮਾੜਾ ਜਿਹਾ। ਹਾਂ, ਚੱਕੋ।